ਬਾਦਲ ਨੇ ਕੱਲੀ ਕੱਲੀ ਗੱਲ ਦੱਸੀ। ਉਹਨੇ ਇਹ ਵੀ ਗੱਲ ਕਹੀ ਕਿ ਮੈਂ ਛਾਤੀ ਤਾਣ ਕੇ ਕਹਿਣਾ ਵੀ ਕੇਸ ਕਰਨ ਮੇਰੇ ਤੇ। ਦੇਖੋ, ਹੁਣ ਪਹਿਲਾਂ ਉਹਦੇ ਮੰਤਰੀ ਨੇ ਕਿਹਾ ਸੀ ਨਾ ਕਿ ਵੀ ਅਸੀਂ ਇਹਨੂੰ ਹੋਟਲ ਬਣਾਵਾਂਗੇ, ਇਹ ਕਹਿੰਦਾ ਹੁਣ ਸਕੂਲ ਬਣਾਵਾਂਗੇ। ਪਹਿਲਾਂ ਨਹਿਰ ਦੀ ਗੱਲ ਕੀਤੀ ਸੀ, ਸਰਦਾਰ ਸੁਖਬੀਰ ਸਿੰਘ ਬਾਦਲ ਨੇ ਕੇਸ ਪਾਇਆ। ਇੱਕ ਗੱਲ ਦੱਸ ਜਿਹੜੀ ਉਹਨੇ ਕਹੀ ਹੋਈ ਸੀ, ਇੱਕ ਵੀ।
ਸਮਾਣੇ ਹਲਕੇ ਚ ਆਈ। ਤਕਰੀਬਨ 2.5-3 ਮਹੀਨੇ ਦਾ ਮੈਂ ਹਲਕਾ ਵਾਈਜ਼ ਜਾ ਰਿਹਾ, 80 ਹਲਕੇ ਤਕਰੀਬਨ ਕਰਕੇ ਇੱਥੇ ਪਹੁੰਚੇ ਹਾਂ। ਪਰ ਮੈਂ ਰੱਖੜਾ ਸਾਹਿਬ ਨੂੰ ਤੇ ਉਹਨਾਂ ਦੀ ਟੀਮ ਨੂੰ, ਵਰਕਰਾਂ ਨੂੰ ਵਧਾਈ ਦੇਣਾ ਚਾਹੁੰਦਾ। ਇੰਨਾ ਜੋਸ਼ ਅੱਜ ਦੇਖਿਆ, ਰਿਕਾਰਡ ਕਾਇਮ ਕੀਤਾ।
ਕਹਿਣ ਨੂੰ ਕੁਝ ਰਿਹਾ ਨਹੀਂ, ਰੱਖੜਾ ਸਾਹਿਬ ਨੇ ਸਾਰੀਆਂ ਗੱਲਾਂ ਕਰਤੀਆਂ। ਅੱਜ ਦਾ ਜਿਹੜਾ ਇਹ ਪੰਜਾਬ ਬਚਾਓ ਯਾਤਰਾ ਹੋਈ ਆ, ਮੈਨੂੰ ਨਹੀਂ ਲੱਗਦਾ ਕੋਈ ਸਮਾਣਾ ਹਲਕੇ ਦਾ ਵਿਅਕਤੀ ਆਪਣੇ ਘਰ ਹੋਵੇ। ਤੁਸੀਂ ਦੇਖੋ ਵੀ 4-4 5,000 ਟਰੈਕਟਰਾਂ ਦਾ ਕਾਫਲਾ, ਗੱਡੀਆਂ ਦਾ ਕਾਫਲਾ, ਸਾਰਾ ਸ਼ਹਿਰ ਬਾਜ਼ਾਰ 'ਚ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਰੱਖੜਾ ਸਾਹਿਬ ਦਾ welcome ਕਰਨ ਵਾਸਤੇ ਆਏ।
ਇਸ ਦੌਰ ਦੇ ਵਿੱਚ ਉਤਰੇ ਨੇ, ਜਿਨ੍ਹਾਂ ਨੂੰ ਟਿਕਟ ਦੇ ਕੇ ਪਟਿਆਲਾ ਤੋਂ ਨਿਵਾਜਿਆ ਗਿਆ ਹੈ।
ਸਾਡੇ ਨਾਲ ਅਕਾਲੀ ਦਲ ਦੇ ਮੈਡਮ ਜੁੜੇ ਨੇ, ਗੱਲਬਾਤ ਕਰਦੇ। ਮੈਡਮ, ਸਤਿ ਸ੍ਰੀ ਅਕਾਲ। ਹੋਰ ਠੀਕ ਠਾਕ ਹੋ? ਕਿਸ ਤਰ੍ਹਾਂ ਦਾ ਜੋਸ਼ ਅੱਜ?
ਦੇਖ ਰਹੇ ਹੋ ਨਜ਼ਾਰਾ, ਦੁਨੀਆ ਦੇ ਦਿਲਾਂ ਤੇ ਰਾਜ ਕਰਨ ਵਾਲੀ ਪਾਰਟੀ ਅਕਾਲੀ ਦਲ।
ਪੰਜਾਬ ਬਚਾਓ ਯਾਤਰਾ ਅੱਜ ਬਹੁਤ ਵਧੀਆ। ਅੱਜ ਤੁਹਾਨੂੰ ਠਾਠਾਂ ਮਾਰਦਾ ਇਕੱਠ ਦਿਖੇ ਰਿਹਾ ਵੀ ਸਮਾਣਾ ਕਿੱਧਰ ਨੂੰ ਜਾ ਰਿਹਾ ਜੀ। ਤੇ ਬੱਲੇ ਬੱਲੇ ਕਰਾਤੀ ਰੋਡ ਤੋਂ ਵੀ ਵਰਕਰਾਂ ਨੇ। ਸ਼੍ਰੋਮਣੀ ਅਕਾਲੀ ਦਲ ਦੇ ਵਰਕਰ ਚਟਾਨ ਦੀ, ਪਹਿਲਾਂ ਵੀ ਚਟਾਨ ਵਾਂਗੂ ਖੜੇ, ਹੁਣ ਵੀ ਚਟਾਨ ਤੋਂ ਤਗੜੇ ਹੋ ਕੇ ਨਿਕਲ ਰਹੇ ਨੇ।
ਇਹ ਦੇਖੋ, ਲੋਕਾਂ ਨੂੰ ਕਹਿਣ ਖਾਤਰ ਬਹੁਤ ਵਧੀਆ ਗੱਲ ਲੱਗਦੀ ਹੈ, ਚੰਗੀ ਗੱਲ ਲੱਗਦੀ ਹੈ, ਪਰ ਜੋ ਚੈਲੰਜ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਕੀਤਾ ਹੈ, ਉਹਨੂੰ ਐਕਸੈਪਟ ਕਰਨਾ ਚਾਹੀਦਾ ਹੈ। ਕਦੇ ਐਕਸੈਪਟ ਕੀਤਾ ਉਹਨਾਂ ਨੇ? ਸੋ ਇਹ ਕਹਿਣ ਤੇ ਕਰਨ ਦੇ ਵਿੱਚ ਬਹੁਤ ਬੜਾ ਫਰਕ ਹੈ। ਜਿਹੜਾ ਬੰਦਾ ਹਜ਼ਾਰਾਂ ਕਰੋੜਾਂ ਰੁਪਈਆ ਲਾ ਕੇ ਐਡੇ ਐਡੇ ਪ੍ਰੋਜੈਕਟ ਬਣਾਉਂਦਾ ਹੈ, ਉਹ ਕੱਚੇ ਪੈਰੀ ਨਹੀਂ ਬਣਾਉਂਦਾ ਹੈ, ਸਾਰਾ ਕੁਝ ਪੱਕੇ ਪੈਰੀ ਕਰਕੇ ਕਰਦਾ ਹੈ।
ਨੇ ਇਸ ਇਕੱਠ ਨੂੰ ਦੇਖ ਕੇ ਇਹ ਆ ਵੀ ਪਟਿਆਲਾ ਸੀਟ ਐਨਕੇ ਸ਼ਰਮਾ 100% ਜਿੱਤ ਗਏ।
ਮੈਂ ਪੰਜਾਬੀਆਂ ਨੂੰ ਬੇਨਤੀ ਕਰਦਾ, ਆਪਾਂ ਤਜਰਬੇ ਕਰਦੇ ਰਹਿੰਦੇ ਹਾਂ। ਤੁਸੀਂ ਜਾਣਦੇ ਹੋ ਜੋ ਕੁਝ ਵੀ ਪੰਜਾਬ ਤਰੱਕੀ ਹੋਈ ਹੈ ਉਦੋਂ ਹੀ ਹੋਈ ਹੈ ਜਦੋਂ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਤੇ ਬਾਦਲ ਸਾਹਿਬ ਮੁੱਖ ਮੰਤਰੀ।
ਕੀ ਕਹਿਣਾ ਚਾਹੁੰਦੇ ਹੋ, ਅੱਜ ਕਿੱਦਾਂ ਦਾ ਉਤਸ਼ਾਹ ਹੈ?
ਅੱਜ ਤਾਂ ਜੀ ਮੈਂ ਕਹਿੰਦਾ ਹਜ਼ਾਰਾਂ ਦੀ ਤਾਦਾਦ ਦੇ ਵਿੱਚ ਸੰਗਤਾਂ ਆ ਸਮਾਣੇ ਨੂੰ ਸੜਕ ਜਾ ਰਹੀ ਹੈ ਔਰ ਕਈ ਕਈ ਕਿਲੋਮੀਟਰ ਵੱਡਾ ਲੰਬੇ ਜਾਮ ਔਰ ਤਕਰੀਬਨ 1700-1800 ਦੇ ਕਰੀਬ ਟਰੈਕਟਰ ਜੀ ਜਿਹੜੇ ਪਿੰਡਾਂ ਵਾਲੇ ਖੁਦ ਚੱਲ ਕੇ ਆਏ ਨੇ। ਮੈਂ ਸਮਝਦਾ ਅੱਜ ਦਾ ਜਿਹੜਾ ਬਦਲਾਅ ਸੀ ਅੱਜ ਤੋਂ 2-2.5 ਸਾਲ ਪਹਿਲਾਂ, ਉਹ ਬਦਲਾਅ ਦਾ ਮੁੱਦਾ ਪਾਤਾ। ਹੁਣ ਜਿਹੜੀ ਹਨੇਰੀ ਚੱਲ ਪਈ ਹੈ ਸ਼੍ਰੋਮਣੀ ਅਕਾਲੀ ਦਲ ਦੀ, ਅੱਜ ਤੁਸੀਂ ਦੇਖ ਰਹੇ ਹੋ ਨੌਜਵਾਨ ਵਰਗ ਜਿਨ੍ਹਾਂ ਨੂੰ ਇਹਨਾਂ ਨੇ ਪਿਛਲੀ ਸਰਕਾਰ ਜਿਹੜੀ ਆਮ ਪਾਰਟੀ ਸਰਕਾਰ ਨੇ ਵਾਅਦੇ ਕੀਤੇ, ਅੱਜ ਮਹਿਲਾਵਾਂ ਦੀ ਗਿਣਤੀ ਦੇਖ ਲਓ, ਕਿਸਾਨਾਂ ਦੀ ਗਿਣਤੀ ਦੇਖ ਲਓ, ਵਪਾਰੀਆਂ ਦੀ ਗਿਣਤੀ ਦੇਖ ਲਓ।
ਸਾਡੇ ਬਿੱਟੂ ਚੱਠਾ ਜੀ ਸਾਡੇ ਨਾਲ ਜੁੜੇ ਨੇ। ਬਾਈ ਜੀ, ਕਿੱਦਾਂ ਦਾ ਉਤਸ਼ਾਹ ਹੈ ਅੱਜ ਨੌਜਵਾਨਾਂ ਨੂੰ?
ਦੇਖ ਲਓ, 1 ਜੂਨ ਵੇਟ ਕਰਦੇ ਨੇ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਲੋਕ। ਕੰਬਾਈਨਾਂ ਤੇ ਆ ਦੇਖੋ, ਕੰਬਾਈਨਾਂ ਦੇ ਉੱਪਰ ਤੁਸੀਂ ਦੇਖੋ ਟਰੈਕਟਰ, ਕੰਬਾਈਨਾਂ, ਕੋਈ ਐਸੀ ਚੀਜ਼ ਨਹੀਂ, ਕੱਲਾ ਕੱਲਾ ਵਰਕਰ, ਕੱਲਾ ਕੱਲਾ ਬੰਦਾ, ਹਰ ਚੀਜ਼ ਜਿਹੜਾ ਬੰਦਾ ਇੱਥੇ
ਫੁੱਲਾਂ ਦੀ ਵਰਖਾ ਹੋਈ ਜਾਂਦੀ ਹੈ,
ਹੋਈ ਜਾਂਦੀ ਹੈ। ਹਰ ਇੱਕ ਵਰਕਰ ਜਿਹੜਾ ਵੇਟ ਕਰ ਰਿਹਾ ਦੇਖ ਕੇ। ਆ ਦੇਖੋ ਉੱਪਰ ਆ ਦੇਖ ਸਕਦੇ ਹੋ ਉੱਪਰ ਕੰਬਾਈਨ ਤੇ ਚੜ੍ਹ ਕੇ ਉਹ ਲੱਗੇ ਹੋਏ ਨੇ।
ਇੱਧਰ ਸ਼ਾਟ ਲਓ।
ਸੋ ਮੈਂ ਤਾਂ ਤਹਿ ਦਿਲ ਤੋਂ ਧੰਨਵਾਦ ਕਰਦਾ ਕਿ ਪੰਜਾਬ ਦੇ ਲੋਕ ਦੁਬਾਰਾ ਫੇਰ ਕਿਰਦਾਰ ਔਰ ਕਾਰਗੁਜ਼ਾਰੀ ਤੇ ਫੈਸਲੇ ਕਰਨਗੇ, ਪਰਮਾਤਮਾ ਕਿਰਪਾ ਕਰੂਗਾ।
ਬਿਜਲੀ ਦੇ ਥਰਮਲ ਪਲਾਂਟ ਹੈ, ਭਾਵੇਂ 4 ਲੇਨ 6 ਲੇਨ ਦੀਆਂ ਸੜਕਾਂ ਹੈ, ਭਾਵੇਂ ਏਅਰਪੋਰਟ ਹੈ, ਭਾਵੇਂ ਸ਼ਹਿਰਾਂ ਵਿੱਚ ਸੀਵਰੇਜ, ਵਾਟਰ ਸਪਲਾਈ, ਇਹ ਹਰ ਸਹੂਲਤ ਹੈ।
ਪੰਜਾਬ ਬਚਾਓ ਯਾਤਰਾ 'ਚ ਕੀ?
ਪੰਜਾਬ ਬਚਾਓ ਯਾਤਰਾ ਪੂਰੀ ਤਰ੍ਹਾਂ ਸਫਲ ਆ ਔਰ ਪੂਰੀ ਲੀਡ ਨਾਲ ਘੱਟੋ ਘੱਟ 60,000 ਵੋਟ ਤੇ ਜਿੱਤਾਂਗੇ ਪਟਿਆਲਾ ਸੀਟ ਜਿਹੜੀ ਅਕਾਲੀ ਦਲ।
ਐਨ ਕੇ ਸ਼ਰਮਾ ਬੜੀ ਲੀਡ ਤੇ ਜਿੱਤ ਰਹੇ।
ਐਨ ਕੇ ਸ਼ਰਮਾ ਦਾ ਦੇ ਨਾਲ ਲੋਕਾਂ ਦਾ ਪਰਸਨਲ ਲਗਾਓ ਬਹੁਤ ਜ਼ਿਆਦਾ ਜੀ, ਉਹਦਾ ਕਰਕੇ ਘੱਟੋ ਘੱਟ 60,000 ਵੋਟ ਤੋਂ ਉੱਪਰ ਤੇ ਲੀਡ।
ਰੱਖੜਾ ਸਾਹਿਬ ਬਾਰੇ ਕੀ ਕਹਿਣਾ ਚਾਹੁੰਦੇ ਹੋ, ਕਿੱਦਾਂ ਦੀ ਅਗਵਾਈ ਉਹਨਾਂ ਦੀ?
ਰੱਖੜਾ ਸਾਹਿਬ ਦੀ ਬਹੁਤ ਜ਼ਿਆਦਾ ਵਧੀਆ ਅਗਵਾਈ ਆ। ਅੱਜ ਰੱਖੜਾ ਸਾਹਿਬ ਦੀ ਅਗਵਾਈ ਚੰਗੀ ਦੇਖ ਕੇ ਹੀ ਅੱਜ ਲੋਕਾਂ ਦਾ ਜਿਹੜਾ ਇਕੱਠ ਆ ਏਡਾ ਵੱਡਾ ਉਮੜਿਆ। ਰੱਖੜਾ ਸਾਹਿਬ ਨੇ ਜੋ ਕੀਤਾ ਸੀ ਉਹਨੂੰ ਬਦਨਾਮ ਕੀਤਾ ਗਿਆ ਪਹਿਲੋਂ, ਔਰ ਹੁਣ ਰੱਖੜਾ ਸਾਹਿਬ ਦੇ ਜਿਹੜੇ ਕੰਮ ਸੀ ਹੁਣ ਲੋਕਾਂ ਨੂੰ ਚੇਤੇ ਆਉਂਦੇ ਨੇ।
ਸਾਡੇ ਪਾਰਟੀ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਸਮਾਣਾ ਸ਼ਹਿਰ ਦੇ ਅੰਦਰ ਪੰਜਾਬ ਬਚਾਓ ਯਾਤਰਾ ਜਿਹੜੀ ਕੱਢ ਰਹੇ ਨੇ, ਸਾਰਾ ਹੀ ਸਮਾਣਾ ਸ਼ਹਿਰ ਅੱਜ ਰੋਡ ਦੇ ਉੱਤੇ ਨਿਕਲਿਆ ਹੋਇਆ ਹੈ, ਉਹਨਾਂ ਨੂੰ ਵਿਸ਼ਵਾਸ ਦਿਵਾਉਣ ਵਾਸਤੇ ਕਿ ਅਸੀਂ ਸ਼੍ਰੋਮਣੀ ਅਕਾਲੀ ਦਲ ਦੀ ਆਈਡੀਓਲੋਜੀ ਐਕਸੈਪਟ ਕਰਦੇ ਹਾਂ।
ਬਾਦਲ ਨੇ ਕੱਲੀ ਕੱਲੀ ਗੱਲ ਦੱਸੀ। ਉਹਨੇ ਇਹ ਵੀ ਗੱਲ ਕਹੀ ਕਿ ਮੈਂ ਛਾਤੀ ਤਾਣ ਕੇ ਕਹਿਣਾ ਵੀ ਕੇਸ ਕਰਨ ਮੇਰੇ ਤੇ। ਦੇਖੋ, ਹੁਣ ਪਹਿਲਾਂ ਉਹਦੇ ਮੰਤਰੀ ਨੇ ਕਿਹਾ ਸੀ ਨਾ ਕਿ ਵੀ ਅਸੀਂ ਇਹਨੂੰ ਹੋਟਲ ਬਣਾਵਾਂਗੇ, ਇਹ ਕਹਿੰਦਾ ਹੁਣ ਸਕੂਲ ਬਣਾਵਾਂਗੇ। ਪਹਿਲਾਂ ਨਹਿਰ ਦੀ ਗੱਲ ਕੀਤੀ ਸੀ, ਸਰਦਾਰ ਸੁਖਬੀਰ ਸਿੰਘ ਬਾਦਲ ਨੇ ਕੇਸ ਪਾਇਆ। ਇੱਕ ਗੱਲ ਦੱਸ ਜਿਹੜੀ ਉਹਨੇ ਕਹੀ ਹੋਈ ਸੀ ਇੱਕ ਵੀ। ਇਹ ਦੇਖੋ, ਲੋਕਾਂ ਨੂੰ ਕਹਿਣ ਖਾਤਰ ਬਹੁਤ ਵਧੀਆ ਗੱਲ ਲੱਗਦੀ ਹੈ, ਚੰਗੀ ਗੱਲ ਲੱਗਦੀ ਹੈ, ਪਰ ਜੋ ਚੈਲੰਜ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਕੀਤਾ ਉਹਨੂੰ ਐਕਸੈਪਟ ਕਰਨਾ ਚਾਹੀਦਾ। ਕਦੇ ਐਕਸੈਪਟ ਕੀਤਾ ਉਹਨਾਂ ਨੇ? ਸੋ ਇਹ ਕਹਿਣ ਤੇ ਕਰਨ ਦੇ ਵਿੱਚ ਬਹੁਤ ਬੜਾ ਫਰਕ ਹੈ। ਜਿਹੜਾ ਬੰਦਾ ਹਜ਼ਾਰਾਂ ਕਰੋੜਾਂ ਰੁਪਈਆ ਲਾ ਕੇ ਐਡੇ ਐਡੇ ਪ੍ਰੋਜੈਕਟ ਬਣਾਉਂਦਾ ਹੈ, ਉਹ ਕੱਚੇ ਪੈਰੀ ਨਹੀਂ ਬਣਾਉਂਦਾ ਹੈ, ਸਾਰਾ ਕੁਝ ਪੱਕੇ ਪੈਰੀ ਕਰਕੇ ਕਰਦਾ ਹੈ।
ਕੀ ਕਹਿਣਾ ਚਾਹੋਗੇ? ਪਟਿਆਲਾ ਲੋਕ ਸਭਾ ਤੋਂ ਤੁਹਾਨੂੰ ਅਕਾਲੀ ਦਲ ਦੇ ਵੱਲੋਂ ਮੈਦਾਨ ਦੇ ਵਿੱਚ ਉਤਾਰਿਆ ਗਿਆ, ਕੀ ਕਹਿਣਾ ਚਾਹੋਗੇ?
ਕਹਿਣ ਨੂੰ ਕੁਛ ਰਿਹਾ ਨਹੀਂ, ਰੱਖੜਾ ਸਾਹਿਬ ਨੇ ਸਾਰੀਆਂ ਗੱਲਾਂ ਕਰਤੀਆਂ। ਅੱਜ ਦਾ ਜਿਹੜਾ ਇਹ ਪੰਜਾਬ ਬਚਾਓ ਯਾਤਰਾ ਹੋਈ ਆ, ਮੈਨੂੰ ਨਹੀਂ ਲੱਗਦਾ ਕੋਈ ਸਮਾਣਾ ਹਲਕੇ ਦਾ ਵਿਅਕਤੀ ਆਪਣੇ ਘਰ ਹੋਵੇ। ਤੁਸੀਂ ਦੇਖੋ ਵੀ 4-4 5 ਹਜ਼ਾਰ ਟਰੈਕਟਰਾਂ ਦਾ ਕਾਫਲਾ, ਗੱਡੀਆਂ ਦਾ ਕਾਫਲਾ, ਸਾਰਾ ਸ਼ਹਿਰ ਬਾਜ਼ਾਰ 'ਚ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਰੱਖੜਾ ਸਾਹਿਬ ਦਾ welcome ਕਰਨ ਵਾਸਤੇ ਆਏ। ਸੋ ਮੈਂ ਤਾਂ ਤਹਿ ਦਿਲ ਤੋਂ ਧੰਨਵਾਦ ਕਰਦਾ ਕਿ ਪੰਜਾਬ ਦੇ ਲੋਕ ਦੁਬਾਰਾ ਫੇਰ ਕਿਰਦਾਰ ਔਰ ਕਾਰਗੁਜ਼ਾਰੀ ਤੇ ਫੈਸਲੇ ਕਰਨਗੇ, ਪਰਮਾਤਮਾ ਕਿਰਪਾ ਕਰੂਗਾ, ਜ਼ਮਾਨਤਾਂ ਜ਼ਬਤ ਹੋਣਗੀਆਂ ਸਾਡੇ।
ਸ਼ਰਮਾ ਜੀ, ਮੁਕਾਬਲੇ ਨੂੰ ਕਿੱਦਾਂ ਦੇਖਦੇ ਹੋ? ਮਹਾਰਾਣੀ ਪ੍ਰਨੀਤ ਕੌਰ, ਡਾਕਟਰ ਧਰਮਵੀਰ ਗਾਂਧੀ ਵੱਲੋਂ ਲਗਾਤਾਰ ਸ਼ਹਿਰ ਦੇ ਵਿੱਚ ਜਿਹੜਾ ਪ੍ਰਚਾਰ ਕਰਿਆ ਜਾ ਰਿਹਾ।
ਪੱਲੇ ਕੁਝ ਹੁੰਦਾ ਨਾ ਤਾਂ ਪਾਰਟੀਆਂ ਬਦਲ ਕੇ ਟਿਕਟਾਂ ਲੈ ਕੇ ਨਾ ਆਉਂਦੇ। ਇਹਨਾਂ ਦੀ ਕਾਰਗੁਜ਼ਾਰੀ ਜ਼ੀਰੋ ਰਹੀ। ਕਿਰਦਾਰ ਇਹਨਾਂ ਦਾ ਇਹ ਹੈ ਵੀ ਤਿੰਨ ਤਿੰਨ ਪਾਰਟੀਆਂ ਬਦਲ ਕੇ ਆ ਰਹੇ ਆ। ਸੋ ਪੰਜਾਬ ਦੇ ਲੋਕਾਂ ਨੇ ਦੋ ਵਾਰੀ ਜਿਹੜੀ ਫਰਾਡ ਨਾਲ ਸਰਕਾਰ ਪੰਜਾਬ 'ਚ ਕਾਂਗਰਸ ਨੇ ਔਰ ਆਮ ਆਦਮੀ ਪਾਰਟੀ ਨੇ ਬਣਾਈ, ਉਹ ਤੋਂ ਅੱਕ ਗਏ, ਥੱਕ ਗਏ। ਹੁਣ ਫੇਰ ਪੰਜਾਬ ਦੇ ਅੰਦਰ ਕਿਰਦਾਰ ਦੀ ਔਰ ਕਾਰਗੁਜ਼ਾਰੀ ਦੀ ਪੋਲਿਟਿਕਸ ਹੋਊਗੀ, ਪੰਜਾਬ ਦੀ ਡਿਵੈਲਪਮੈਂਟ ਦੀ ਪੋਲਿਟਿਕਸ ਹੋਊਗੀ। ਪੰਜਾਬੀ ਦੁਬਾਰਾ ਫਿਰ ਸ਼੍ਰੋਮਣੀ ਅਕਾਲੀ ਦਲ ਨੂੰ ਜਾਣਗੇ ਔਰ ਇਹ ਗੱਲ ਬਿਲਕੁਲ ਕਲੀਅਰ ਹੋ ਗਈ, ਬਸ ਰਿਜ਼ਲਟ ਆਣਾ ਬਾਕੀ ਆ। ਮੈਨੂੰ ਨਹੀਂ ਲੱਗਦਾ ਕੋਈ ਦੂਰ ਦੂਰ ਤੱਕ ਜਿਹੜਾ ਮੁਕਾਬਲਾ ਹੋਊ, ਕਈ ਲੱਖਾਂ ਵੋਟ ਤੋਂ ਸੀ ਇਹ ਸੀਟ ਜਿੱਤ।
ਡਾਕਟਰ ਗਾਂਧੀ ਨੇ ਪਿਛਲੇ ਦਿਨੇ ਇੱਕ ਕਾਨਫਰੰਸ ਰਾਹੀਂ ਕਿਹਾ ਸੀ ਐਨਕੇ ਸ਼ਰਮਾ ਕੱਲ ਦਾ ਜਵਾਕ ਹੈ।
ਉਸ ਵਿੱਚ ਕੀ ਕਹਿਣਾ?
ਤੁਸੀਂ ਉਹਦੀ ਸਿਹਤ ਬਾਰੇ ਲੈ ਕੇ ਕੋਈ ਨੁਕਤਾਚੀਨੀ ਹੋਈ ਸੀਗੀ, ਅੱਜ ਸੋਸ਼ਲ ਮੀਡੀਆ ਤੇ ਬਹੁਤ ਜ਼ਿਆਦਾ ਵਾਇਰਲ ਹੋ ਰਹੀ ਹੈ। ਤੁਸੀਂ ਐਸਾ ਕੀ ਕਿਹਾ ਸੀਗਾ ਉਹਦੀ ਸਿਹਤ ਨੂੰ ਲੈ ਕੇ?
ਮੈਂ ਉਹਦੀ ਸਿਹਤ ਨੂੰ ਲੈ ਕੇ ਕੁਝ ਨਹੀਂ ਕਿਹਾ।
ਮੇਰੇ ਕੋਲ ਵੀਡੀਓ ਪਈ ਹੈ।
ਮੈਂ ਤਾਂ ਜੋ ਉਹਨੇ ਕਿਹਾ ਇੰਟਰਵਿਊ 'ਚ ਵੀ ਹੱਥ ਤੇ ਨਹੀਂ ਦਿਖਦਾ, ਮੇਰੇ ਨਹੀਂ ਹੁੰਦਾ।
ਸਮਾਣਾ ਦੇ ਸ਼ਰਮਾ ਜੀ, ਸਮਾਣਾ ਦੇ ਵਿੱਚ ਜਦੋਂ ਵੀ ਆਉਂਦੇ ਨੇ, ਉਹਨਾਂ ਦੇ ਵੱਲੋਂ ਇਹੀ ਗੱਲ ਕਹੀ ਨੇ, ਮੇਰੇ ਸਿਹਤ ਬਾਰੇ ਬੋਲਿਆ ਸੀ ਤੁਹਾਡੇ ਵੱਲੋਂ।
ਸਿਹਤ ਬਾਰੇ ਤਾਂ ਉਹਨਾਂ ਨੇ ਖੁਦ ਹੀ ਇੰਟਰਵਿਊ 'ਚ ਬੋਲਿਆ, ਜੋ ਉਹਨਾਂ ਨੇ ਬੋਲਿਆ ਮੈਂ ਤਾਂ ਉਹੀ ਰਿਪੀਟ ਕਰਿਆ।
ਤੇ ਉਹਨੇ ਇਹ ਕਿਹਾ ਵੀ ਮੈਨੂੰ ਐਨ ਕੇ ਸ਼ਰਮਾ ਬੋਲਿਆ।
ਐਨ ਕੇ ਸ਼ਰਮਾ ਤਾਂ ਬੋਲੂਗਾ ਜਾਂ ਤੁਸੀਂ ਤਿੰਨ ਤਿੰਨ ਪਾਰਟੀਆਂ ਬਦਲ ਗਏ, ਤਿੰਨ ਵਾਰੀ ਪਾਰਟੀ ਬਣ ਕੇ ਤਿੰਨ ਅਲੱਗ-ਅਲੱਗ ਚੋਣ ਨਿਸ਼ਾਨ ਨਾਲ ਉਹਨਾਂ ਨੇ ਜਿੱਤੀ, ਲੋਕਾਂ ਨੇ ਉਹਨਾਂ ਨੂੰ ਐਮਪੀ ਬਣਾਇਆ। ਕੇਜਰੀਵਾਲ ਨੇ ਲੜਾਈ ਕਰਕੇ 2.5 ਸਾਲ ਬਾਅਦ ਘਰ ਬੈਠ ਗਿਆ ਤੇ ਲੋਕਾਂ ਦੇ ਤਾਂ 2.5 ਸਾਲ ਬਰਬਾਦ ਹੋ ਗਏ ਨਾ ਜੀ। ਬਾਕੀ ਮੈਂ ਕੁਛ ਨਹੀਂ ਕਿਹਾ, ਜੋ ਉਹਨਾਂ ਨੇ ਇੰਟਰਵਿਊ 'ਚ ਕਿਹਾ ਵੀ ਮੇਰੀ ਸਿਹਤ ਠੀਕ ਨਹੀਂ, ਮੈਂ ਕਿਹਾ ਵੀ ਜੇ ਸਿਹਤ ਠੀਕ ਨਹੀਂ ਤਾਂ ਆਰਾਮ ਕਰਨਾ ਚਾਹੀਦਾ, ਜ਼ਰੂਰੀ ਤੁਹਾਡੀ ਸਾਰੀ ਜ਼ਿੰਦਗੀ ਇਲੈਕਸ਼ਨ ਹੀ ਲੜਨੀ ਹੈ।
ਠੀਕ ਹੈ।
ਬਾਕੀ ਮੈਂ ਉਹਨਾਂ ਦਾ ਸਤਿਕਾਰ ਕਰਦਾ, ਆਦਰ ਕਰਦਾ, ਵਧੀਆ ਡਾਕਟਰਾਂ ਪਰ ਵਧੀਆ ਐਡਮਿਨਿਸਟ੍ਰੇਟਰ ਨਹੀਂ ਹੋ ਸਕਦਾ।
ਠੀਕ।
ਠੀਕ ਹੈ।
ਸਮਾਣੇ ਹਲਕੇ ਚ ਆਈ, ਤਕਰੀਬਨ 2.5-3 ਮਹੀਨੇ ਦਾ ਮੈਂ ਹਲਕਾ ਵਾਈਜ਼ ਜਾ ਰਿਹਾ, 80 ਹਲਕੇ ਤਕਰੀਬਨ ਕਰਕੇ ਇੱਥੇ ਪਹੁੰਚੇ ਹਾਂ। ਪਰ ਮੈਂ ਰੱਖੜਾ ਸਾਹਿਬ ਨੂੰ ਤੇ ਉਹਨਾਂ ਦੀ ਟੀਮ ਨੂੰ, ਵਰਕਰਾਂ ਨੂੰ ਵਧਾਈ ਦੇਣਾ ਚਾਹੁੰਦਾ। ਇੰਨਾ ਜੋਸ਼ ਅੱਜ ਦੇਖਿਆ, ਰਿਕਾਰਡ ਕਾਇਮ ਕੀਤਾ। ਯਾਤਰਾ ਪੰਜਾਬ ਬਚਾਉਣ ਵਾਸਤੇ ਹੈ। ਦੇਖੋ ਹਾਲਾਤ, ਮੈਂ ਬੇਨਤੀ ਕਰਨਾ ਚਾਹੁੰਦਾ, ਅੱਜ ਹਾਲਾਤ ਕੀ ਪੰਜਾਬ ਦੇ, ਮੈਂ ਪੰਜਾਬੀਆਂ ਨੂੰ ਬੇਨਤੀ ਕਰਦਾ, ਆਪਾਂ ਤਜਰਬੇ ਕਰਦੇ ਰਹਿੰਦੇ ਹਾਂ। ਤੁਸੀਂ ਜਾਣਦੇ ਹੋ ਜੋ ਕੁਝ ਵੀ ਪੰਜਾਬ ਤਰੱਕੀ ਹੋਈ ਹੈ ਉਦੋਂ ਹੀ ਹੋਈ ਹੈ ਜਦੋਂ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਤੇ ਬਾਦਲ ਸਾਹਿਬ ਮੁੱਖ ਮੰਤਰੀ। ਬੋਲੇ ਸੋ ਨਿਹਾਲ। ਭਾਵੇਂ ਬਿਜਲੀ ਦੇ ਥਰਮਲ ਪਲਾਂਟ ਹੈ, ਭਾਵੇਂ 4 ਲੇਨ 6 ਲੇਨ ਦੀਆਂ ਸੜਕਾਂ ਹੈ, ਭਾਵੇਂ ਏਅਰਪੋਰਟ ਹੈ, ਭਾਵੇਂ ਸ਼ਹਿਰਾਂ ਵਿੱਚ ਸੀਵਰੇਜ ਵਾਟਰ ਸਪਲਾਈ ਤੇ ਹਰ ਸਹੂਲਤ ਹੈ। ਤੁਸੀਂ ਦੇਖਦੇ ਹੋ ਵੱਡੀ ਗੱਲ ਜਿਹੜੀ ਬਾਦਲ ਸਾਹਿਬ ਦੀ ਸੀ, ਭਾਈਚਾਰਕ ਸਾਂਝ। ਬਾਦਲ ਸਾਹਿਬ ਦੀ ਸੋਚ ਸੀ ਪੰਜਾਬ ਤਾਂ ਤਰੱਕੀ ਕਰੂਗਾ ਜੇ ਸਾਰੇ ਧਰਮਾਂ ਦੇ ਲੋਕ ਇਕੱਠੇ ਰਹਿਣਗੇ, ਪਿਆਰ ਵਾਂਗੂ ਰਹਿਣਗੇ। ਉਹਨਾਂ ਦੇ ਰਾਜ ਵਿੱਚ ਹਿੰਦੂ ਭਰਾ ਕਹਿੰਦੇ ਸੀ ਬਾਦਲ ਸਾਹਿਬ ਸਾਡੇ ਹੈ, ਮੁਸਲਿਮ ਵੀਰ ਕਹਿੰਦੇ ਸੀ ਬਾਦਲ ਸਾਹਿਬ ਸਾਡੇ ਹੈ, ਕ੍ਰਿਸਚਨ ਵੀਰ ਕਹਿੰਦੇ ਸੀ ਬਾਦਲ ਸਾਹਿਬ ਸਾਡੇ ਹੈ। ਉਹਨਾਂ ਨੇ ਸੋਚ ਕੀ ਸੀ? ਤੁਸੀਂ ਦੇਖੋ, ਜਿਹੜੇ ਵੀ ਧਰਮ ਦਾ ਸ਼ੁਭ ਦਿਹਾੜਾ ਆਉਂਦਾ, ਬਾਦਲ ਸਾਹਿਬ ਆਪ ਜਾ ਕੇ ਮਨਾਉਂਦੇ। ਸਾਰੇ ਧਰਮਾਂ ਦੇ ਪਵਿੱਤਰ ਸਥਾਨ ਮੁੱਖ ਮੰਤਰੀ ਬਾਦਲ ਸਾਹਿਬ ਹੁੰਦੇ ਉਹਨਾਂ ਨੇ ਆਪ ਬਣਾਏ। ਤੁਸੀਂ ਭਗਵਾਨ ਵਾਲਮੀਕੀ ਜੀ ਦਾ ਰਾਮ ਤੀਰਥ ਜਾ ਕੇ ਦੇਖੋ ਕਿੰਨਾ ਖੂਬਸੂਰਤ ਬਣਾਇਆ।
ਦੁਰਗਿਆਣਾ ਮੰਦਿਰ ਅੰਮ੍ਰਿਤਸਰ, ਦੁਰਗਿਆਣਾ ਮੰਦਿਰ ਅੰਮ੍ਰਿਤਸਰ ਵਾਸਤੇ ਤਕਰੀਬਨ 300 ਕਰੋੜ ਰੁਪਏ ਦਾ ਅਸੀਂ ਖੂਬਸੂਰਤ ਕਰਾਇਆ। ਗੁਰੂ ਰਵਿਦਾਸ ਜੀ ਮਹਾਰਾਜ ਦਾ ਸਥਾਨ ਉਹਨਾਂ ਨੇ ਬਣਾਉਣਾ ਸ਼ੁਰੂ ਕੀਤਾ, ਬੜਾ ਸੋਹਣਾ, ਨਾਲ ਦੇ ਨਾਲ ਸਰਕਾਰ ਤੋੜਦੀ ਤੇ ਅੱਜ ਉੱਥੇ ਵੀ ਲੱਗੀ। ਤੁਸੀਂ ਦੇਖੋ, ਹਰ ਧਰਮ ਨੂੰ ਜੋ ਜੋ ਇਹ ਗਊਸ਼ਾਲਾ ਵਾਸਤੇ ਬਿਜਲੀ ਮਾਫ ਕਰਨੀ ਹੈ ਕਰ ਦਿਓ, ਉਹਨਾਂ ਨੂੰ ਬਣਾਈਆਂ। ਮੈਨੂੰ ਲੱਗਦਾ ਪਹਿਲੀ ਵਾਰ ਹੋਣਾ ਸਰਕਾਰੀ ਖਰਚ ਤੇ ਗਊਸ਼ਾਲਾ ਬਣਾਈਆਂ ਗਈਆਂ ਜਾਨਵਰਾਂ ਨੂੰ ਰੱਖਣ ਵਾਸਤੇ। ਦੇਖੋ, ਸਰਕਾਰ ਲੀਡਰ ਉਹ ਹੁੰਦਾ ਜਿਹੜਾ ਸਾਰਿਆਂ ਦਾ ਦਿਲ ਜਿੱਤੇ, ਇਕੱਲੇ ਇੱਕ ਦਾ ਨਹੀਂ। ਆਪਾਂ ਇੱਕ ਬੇਤਜਰਬੇ ਵਾਲਾ ਬੰਦੇ ਨੂੰ ਆਪਾਂ ਪੰਜਾਬ ਦਾ ਮੁੱਖ ਮੰਤਰੀ ਬਣਾਤਾ। ਮੁੱਖ ਮੰਤਰੀ ਬਣਾਉਣਾ ਸੌਖਾ ਹੈ, ਮੁੱਖ ਮੰਤਰੀ ਚਲਾਉਣੀ ਔਖੀ ਹੈ। ਬਾਦਲ ਸਾਹਿਬ ਮੁੱਖ ਮੰਤਰੀ ਬਣੇ 70 ਸਾਲ ਸੇਵਾ ਕਰਨ ਦੇ ਬਾਅਦ। 70 ਸਾਲ ਉਹਨਾਂ ਨੇ ਪੰਜਾਬ ਦੀ ਸੇਵਾ ਕੀਤੀ। ਮੈਨੂੰ ਲੱਗਦਾ ਹਰ ਦੂਜੇ ਘਰ ਵਿੱਚ ਉਹਨਾਂ ਦੀ ਫੋਟੋ ਹੋਣੀ ਹੈ, ਉਹਨਾਂ ਘਰੇ ਚਾਹ ਪੀਤੀ ਹੋਣੀ ਹੈ। ਤੇ ਤੁਸੀਂ ਆਪਾਂ ਤਜਰਬੇ ਕਰ ਲੈਂਦੇ ਆ, ਜਿਹੜਾ ਆਉਂਦਾ ਇੱਕ ਇਹਨੂੰ ਮੌਕਾ ਦੇ ਦਿਓ, ਇੱਕ ਇਹਨੂੰ ਮੌਕਾ ਦੇ ਦਿਓ। ਇਹ ਆਪਣੇ ਤੋਂ ਸਿਆਣੇ ਗੁਜਰਾਤ ਦੇ ਲੋਕ ਆ, ਉਹਨਾਂ ਨੂੰ ਪਤਾ ਮੋਦੀ ਨੇ ਸਾਨੂੰ ਸਾਰਾ ਕੁਝ ਗੁਜਰਾਤ 'ਚ ਲਿਆਂਦਾ, ਇਸ ਕਰਕੇ ਉਹਦੇ ਬਗੈਰ ਜਾਂਦੇ ਨਹੀਂ। ਇੱਥੇ ਸਾਰਾ ਕੁਝ ਹੀ ਅਕਾਲੀ ਦਲ ਨੇ ਲਿਆਂਦਾ। ਅਕਾਲੀ ਦਲ ਗੁਰੂਆਂ ਦੇ ਦੱਸੇ ਹੋਏ ਰਸਤੇ ਚੱਲਣ ਵਾਲੀ ਪਾਰਟੀ ਹੈ, ਸਰਬੱਤ ਦੇ ਭਲੇ ਦੀ ਸੋਚਣ ਵਾਲੀ ਪਾਰਟੀ ਹੈ, ਸਾਰੇ ਧਰਮਾਂ ਨੂੰ ਇਕੱਠੇ ਲਿਜਾ ਕੇ ਇੱਕ ਪਰਿਵਾਰ ਵਾਂਗੂ ਰੱਖਣ ਵਾਲੀ ਪਾਰਟੀ ਹੈ। ਇਸ ਕਰਕੇ ਜੋ ਹਾਲਾਤ ਪੰਜਾਬ ਦੇ ਬਣੇ ਆ, ਆਹ ਝਾੜੂ ਵਾਲੇ ਭਗਵੰਤ ਮਾਨ ਨੇ ਤਾਂ ਬਿਲਕੁਲ ਹੀ ਤਬਾਹੀ ਲਿਆਂਦੀ ਹੈ। ਜੇ ਆਪਾਂ ਨਾ ਇਕੱਠੇ ਹੋਏ, ਦੇਖੋ ਜੋ ਜੋ ਦਰਦ ਅਕਾਲੀ ਦਲ ਦਾ ਪੰਜਾਬ ਪ੍ਰਤੀ ਕਿਸੇ ਦਾ ਨਹੀਂ। ਅਸੀਂ ਜਿਉਣਾ ਮਰਨਾ ਇੱਥੇ ਹੈ, ਤੁਹਾਡੇ ਕੋਲੇ ਰਹਿਣਾ ਹੈ। ਪੰਜਾਬ ਤਰੱਕੀ ਕਰੂਗਾ ਤਾਂ ਆਪਣੀ ਤਰੱਕੀ ਹੋਊਗੀ। ਆ ਝਾੜੂ ਵਾਲਿਆਂ ਨੂੰ ਕੋਈ ਫਿਕਰ ਹੈ? ਜੇ ਨਹੀਂ ਵੋਟਾਂ ਪੈਣਗੀਆਂ, ਦੁਕਾਨ ਬੰਦ ਕਰਕੇ ਕਿਤੇ ਹੋਰ ਸੂਬੇ ਚਲੇ ਜਾਣਗੇ। ਆ ਸਾਰੇ ਦਿੱਲੀ ਆਈਆਂ ਪਾਰਟੀਆਂ, ਉਹਨੂੰ ਹੁਕਮ ਉੱਥੋਂ ਆਉਂਦੇ ਆ, ਉਹਨੂੰ ਕੋਈ ਫਿਕਰ ਨਹੀਂ। ਉਹ ਆਪਣੇ ਤਾਂ 13 ਐਮਪੀ ਹੈ, ਯੂਪੀ ਤੋਂ 90 80 ਆਉਂਦੇ ਆ, ਸਾਰਾ ਪੈਸਾ ਉਧਰ ਭੇਜੀ ਜਾਂਦੇ ਆ। ਇਸ ਕਰਕੇ ਆਪਣੀ ਫੌਜ ਤਕੜੀ ਕਰ ਲਓ, ਤੁਹਾਨੂੰ ਚਿੰਤਾ ਕਰਨ ਦੀ ਲੋੜ ਨਹੀਂ। ਪੰਜਾਬ ਨੂੰ ਇੰਨੀ ਤਰੱਕੀ ਲਿਆਵਾਂਗੇ। ਆਹ ਤਾਂ ਆਪਾਂ ਹੀ ਬ੍ਰੇਕਾਂ ਲਾ ਦੀਆਂ, ਜਿਵੇਂ 10 ਸਾਲ ਕੰਮ ਚੱਲਿਆ ਸੀ, ਜੇ ਬ੍ਰੇਕਾਂ ਨਾ ਲੱਗਦੀਆਂ ਤੁਸੀਂ ਦੇਖਣਾ ਸੀ ਕਿੱਥੇ ਤੇ ਕਿੱਥੇ ਪਹੁੰਚਾ ਦਿੰਦੇ। ਹਾਂਜੀ, ਰੱਖੜਾ ਸਾਹਿਬ ਸਾਡੇ ਬਾਦਲ ਸਾਹਿਬ ਦੇ ਪਰਿਵਾਰ ਤੇ ਸਾਡੇ ਪਰਿਵਾਰ ਦੇ ਮੈਂਬਰ ਆ। ਮੈਨੂੰ ਲੱਗਦਾ ਰੱਖੜਾ ਸਾਹਿਬ ਤਾਂ ਖਜ਼ਾਨੇ ਤੋਂ ਆਪਣੇ ਆਪ ਹੀ ਚਾਬੀ ਖੋਲ ਕੇ ਲਿਆਉਂਦੇ ਸੀ। ਮੇਰੇ ਬਾਦਲ ਸਾਹਿਬ ਨੇ ਕਿਸੇ ਚੀਜ਼ ਦੀ ਨਾ ਨਹੀਂ ਕੀਤੀ, ਮੈਨੂੰ ਤਾਂ ਨਾ ਕਰ ਦਿੰਦੇ ਸੀ ਜੋ ਰੱਖੜਾ ਸਾਹਿਬ ਆ ਗਏ। ਕਈ ਵਾਰ ਮੈਨੂੰ ਲੈ ਕੇ ਪੈਂਦਾ ਜੀ ਰੱਖੜਾ ਸਾਹਿਬ ਨੂੰ ਸਿਫਾਰਸ਼ ਕਰਨ। ਤੇ ਦੇਖੋ ਐਨ ਕੇ ਸ਼ਰਮਾ ਜੀ ਬੜਾ ਨੇਕ ਇਨਸਾਨ ਹੈ, ਵਧੀਆ ਭਰਾ ਮੇਰਾ। ਮੈਂ ਛੋਟੇ ਹੁੰਦੇ ਤੋਂ ਜਾਣਦਾ ਸੀ, ਇਕੱਠੇ ਨਾਲ ਦੁਕਾਨ ਤੇ ਬਹਿ ਕੇ ਅਸੀਂ ਚਾਹ ਪੀਂਦੇ ਹੁੰਦੇ ਸੀ ਇਕੱਠੇ। ਦੇਖੋ ਉਦੋਂ ਦੀ ਸਾਡੀ ਦੋਸਤੀ ਹੈ। ਆ ਜ਼ਮੀਨ ਨਾਲ ਜੁੜੇ ਹੋਏ ਬੰਦਾ, ਤੁਸੀਂ ਜਾ ਕੇ ਜ਼ੀਰਕਪੁਰ ਦੇਖੋ ਕਿਹੋ ਜਿਹਾ ਬਣਾਇਆ। ਇਹੋ ਜਿਹੇ ਲੋਕ ਚਾਹੀਦੇ ਆ ਜਿਹੜੇ ਤੁਹਾਡੇ ਨਾਲ ਵਿਚਰਨ, ਤੁਹਾਡੀ ਲੜਾਈ ਲੜਨ, ਤੁਹਾਡੀ ਗੱਲ ਸੁਣਨ, ਇੱਕ ਪਰਿਵਾਰ ਵਾਂਗੂ ਸਾਰਿਆਂ ਨੂੰ ਰੱਖਣ। ਇਸ ਕਰਕੇ ਤੁਹਾਡੇ ਆਪਣੀ ਪਰਿਵਾਰ ਦੀ ਪਾਰਟੀ ਅਕਾਲੀ ਦਲ ਹੈ, ਜਿਤਾ ਦਿਓ, ਪੰਜਾਬ ਨੂੰ ਬਚਾ ਲਓ, ਨਹੀਂ ਤਾਂ ਬਹੁਤ ਆਪਾਂ ਨੂੰ ਪਛਤਾਉਣਾ ਪੈਣਾ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।